ਜ਼ੋਰਾਵਰ ਮੁਹੱਬਤਾਂ। ਬਲਦੇਵ ਸਿੰਘ ਦਾ ਪੂਰਾ ਪਰਿਵਾਰ ਰੋਟੀ ਖਾ ਰਿਹਾ ਹੈ। ਪਰਮਜੀਤ ਕੌਰ ਮੌਕਾ ਵੇਖ ਕੇ ਗੱਲ ਸ਼ੁਰੂ ਕਰਦੀ ਹੈ। ਪਰਮਜੀਤ ਕੌਰ, ਅਜਮੇਰ ਦੇ ਪਾਪਾ, ਹੁਣ ਅੱਗੇ ਕੀ ਕਰਨਾ? ਦਿਨ ਤਾਂ ਸਾਰੇ 2-3 ਰਹਿ ਗਏ ਨੇ ਵਿਆਹ ਵਿੱਚ। ਐਨੀ ਵਧੀਆ ਤਿਆਰੀ ਚੱਲਦੀ ਪਈ ਸੀ, ਪਰ ਵਿੱਚੇ ਆ ਬੀ ਦਾ ਲੇਖਾ ਪੈ ਗਿਆ। ਬਲਦੇਵ ਸਿੰਘ ਕਹਿੰਦਾ, ਚੱਲ ਜੋ ਹੋਣਾ ਸੀ ਹੋ ਗਿਆ, ਮਿੱਟੀ ਪਾਓ ਸਭ ਗੱਲਾਂ ਤੇ, ਫੇਰ ਉਵੇਂ ਹੀ ਤਿਆਰੀਆਂ ਸ਼ੁਰੂ ਕਰੋ। ਉਹ ਮੂੰਹ ਵਿੱਚ ਬੁਰਕੀ ਪਾਉਂਦਾ ਹੋਇਆ ਬੋਲਦਾ ਹੈ। ਸੰਗਰਾਮ ਕਹਿੰਦਾ, ਡੈਡੀ ਜੀ, ਮੈਂ ਵਿਆਹ ਨਹੀਂ ਕਰਵਾਉਣਾ ਸਿਫਤ ਨਾਲ, ਤੁਸੀਂ ਉਹਨਾਂ ਨੂੰ ਮਨਾ ਕਰ ਦਿਓ, ਵਿਆਹ ਲੈਣ ਆਪਣੀ ਕੁੜੀ ਜਿੱਥੇ ਮਰਜ਼ੀ। ਉਹ ਗੁੱਸੇ ਵਿੱਚ ਕਹਿੰਦਾ ਹੈ। ਸਾਰੇ ਜਣੇ ਇੱਕਦਮ ਉਸਦੇ ਮੂੰਹ ਵੱਲ ਦੇਖਦੇ ਹਨ। ਅਜਮੇਰ ਕਹਿੰਦਾ, ਲੈ ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ, ਤੈਨੂੰ ਵੀ ਮਜ਼ਾਕ ਕਰਨਾ ਆਉਂਦਾ। ਉਹ ਹੱਸਦਾ ਹੋਇਆ ਕਹਿੰਦਾ ਹੈ। ਸੰਗਰਾਮ ਕਹਿੰਦਾ, ਵੀਰੇ ਇਹ ਮਜ਼ਾਕ ਨਹੀਂ ਹੈ, ਮੈਂ ਸੀਰੀਅਸ ਹਾਂ। ਬਲਦੇਵ ਸਿੰਘ ਕਹਿੰਦਾ, ਤੂੰ ਪਾਗਲ ਤਾਂ ਨਹੀਂ ਹੋ ਗਿਆ? ਤੈਨੂੰ ਪਤਾ ਤੂੰ ਕੀ ਬੋਲਦਾ ਪਿਆ ਏਂ? ਅਖੇ ਵਿਆਹ ਨਹੀਂ ਕਰਵਾਉਣਾ, ਤੈਨੂੰ ਪੁੱਛ ਕੇ ਹੀ ਹਾਂ ਕੀਤੀ ਸੀ ਅਸੀਂ, ਜੇ ਕੋਈ ਗੱਲ ਸੀ ਤਾਂ ਉਦੋਂ ਦੱਸ ਦਿੰਦਾ। ਪਰਮਜੀਤ ਕੌਰ ਕਹਿੰਦੀ, ਕਾਕੇ ਕੀ ਹੋਇਆ ਤੈਨੂੰ, ਗੱਲ ਕੀ ਹੋਈ ਐ? ਸੰਗਰਾਮ ਕਹਿੰਦਾ, ਪਤਾ ਨਹੀਂ ਮੈਨੂੰ, ਬਸ ਮੈਂ ਕਹਿ ਦਿੱਤਾ ਕਿ ਮੈਂ ਨਹੀਂ ਕਰਵਾਉਣਾ ਵਿਆਹ, ਹੁਣ ਮੈਨੂੰ ਕੋਈ ਮਜਬੂਰ ਨਾ ਕਰੇ। ਸੰਗਰਾਮ ਕਹਿੰਦਾ, ਵਿੱਚੇ ਰੋਟੀ ਛੱਡ ਕੇ ਉਹ ਉੱਠ ਕੇ ਚਲਾ ਜਾਂਦਾ ਹੈ ਤੇ ਸਾਰੇ ਜਾਣੇ ਉਸ ਨੂੰ ਹੈਰਾਨ ਹੋ ਕੇ ਦੇਖਦੇ ਹਨ। ਏਕਮ ਮੂੰਹ ਥੱਲੇ ਕਰਕੇ ਚੋਰੀ ਚੋਰੀ ਹੱਸ ਰਹੀ ਹੈ। ਅਜਮੇਰ ਏਕਮ ਵੱਲ ਵੇਖਦਾ ਹੈ ਤੇ ਸਮਝ ਜਾਂਦਾ ਹੈ ਕਿ ਇਸ ਵਿੱਚ ਏਕਮ ਦੀ ਹੀ ਕੋਈ ਚਾਲ ਹੈ। ਉਹ ਇਸ਼ਾਰੇ ਨਾਲ ਉਸ ਨੂੰ ਅੰਦਰ ਬੁਲਾਉਂਦਾ ਹੈ। ਅਜਮੇਰ ਕਹਿੰਦਾ, ਏਕਮ, ਮੈਂ ਤੇਰੇ ਤੋਂ ਕੁਝ ਪੁੱਛਣ ਲੱਗਾ ਹਾਂ ਤੇ ਆਸ ਕਰਦਾ ਹਾਂ ਕਿ ਤੂੰ ਮੈਨੂੰ ਸੱਚ ਦੱਸੇਂਗੀ। ਉਹ ਗੰਭੀਰ ਹੋ ਕੇ ਕਹਿੰਦਾ ਹੈ। ਏਕਮ ਕਹਿੰਦੀ, ਹਾਂਜੀ। ਉਹ ਮਸਾਂ ਹੀ ਬੋਲਦੀ ਹੈ। ਅਜਮੇਰ ਕਹਿੰਦਾ, ਏਕਮ, ਅੱਜ ਹੀ ਸੰਗਰਾਮ ਤੇਰੇ ਕੋਲ ਬੈਠਾ ਤੇ ਅੱਜ ਹੀ ਉਸਨੇ ਵਿਆਹ ਕਰਵਾਉਣ ਤੋਂ ਨਾ ਕਰ ਦਿੱਤੀ। ਇਹ ਕੋਈ ਇਤਫਾਕ ਤਾਂ ਨਹੀਂ ਹੋ ਸਕਦਾ, ਹਨਾ? ਏਕਮ ਕਹਿੰਦੀ, ਕੀ ਮਤਲਬ ਹੈ ਤੁਹਾਡਾ? ਉਹ ਨਕਲੀ ਗੁੱਸਾ ਦਿਖਾਉਂਦੀ ਹੈ। ਅਜਮੇਰ ਕਹਿੰਦਾ, ਮਤਲਬ ਤਾਂ ਤੂੰ ਚੰਗੀ ਤਰ੍ਹਾਂ ਸਮਝ ਗਈ ਐ, ਹੁਣ ਸੱਚ ਦੱਸ ਮੈਨੂੰ। ਏਕਮ ਕਹਿੰਦੇ, ਪਤਾ ਨਹੀਂ ਤੁਹਾਨੂੰ ਕੀ ਹੋ ਗਿਆ, ਕੀ ਬੋਲੀ ਜਾਂਦੇ ਹੋ? ਉਹ ਮੂੰਹ ਪਾਸੇ ਕਰਕੇ ਕਹਿੰਦੀ ਹੈ। ਅਜਮੇਰ ਕਹਿੰਦਾ, ਅੱਛਾ, ਤੇ ਮੂੰਹ ਪਾਸੇ ਕਰ ਲਿਆ, ਮਤਲਬ ਤੂੰ ਮੈਨੂੰ ਸੱਚ ਨਹੀਂ ਦੱਸਣਾ। ਚੱਲ ਕੋਈ ਗੱਲ ਨਹੀਂ, ਸੱਚ ਤਾਂ ਮੈਂ ਪਤਾ ਲਗਾ ਹੀ ਲੈਣਾ, ਫੇਰ ਪੁੱਛਾਂਗਾ ਤੈਨੂੰ। ਉਹ ਗੁੱਸੇ ਨਾਲ ਬਾਹਰ ਚਲਾ ਜਾਂਦਾ ਹੈ।
ਗੁਲਜ਼ਾਰ ਸਿੰਘ ਬਹੁਤ ਪਰੇਸ਼ਾਨ ਬੈਠਾ ਹੈ। ਸ਼ਮਸ਼ੇਰ ਸਿੰਘ ਵੀ ਉਸਦਾ ਫੋਨ ਨਹੀਂ ਚੁੱਕ ਰਿਹਾ। ਉਹ ਵਿੱਕੀ ਦੇ ਫੋਨ ਤੇ ਫੋਨ ਕਰਦਾ। ਗੁਲਜ਼ਾਰ ਸਿੰਘ ਕਹਿੰਦਾ, ਹੈਲੋ। ਵਿੱਕੀ ਕਹਿੰਦਾ, ਹਾਂਜੀ ਅੰਕਲ ਜੀ। ਉਹ ਹੱਸਦਾ ਹੈ। ਮੈਨੂੰ ਪਤਾ ਤੁਸੀਂ ਮੈਨੂੰ ਯਾਦ ਹੀ ਕਰ ਰਹੇ ਸੀ, ਹਨਾ? ਗੁਲਜ਼ਾਰ ਸਿੰਘ ਕਹਿੰਦਾ, ਵਿੱਕੀ, ਸ਼ਮਸ਼ੇਰ ਕਿੱਥੇ ਆ? ਫੋਨ ਕਿਉਂ ਨਹੀਂ ਚੁੱਕਦਾ ਮੇਰਾ? ਵਿੱਕੀ ਕਹਿੰਦਾ, ਇੱਥੇ ਹੀ ਨੇ ਮੇਰੇ ਕੋਲ ਤੇ ਫੋਨ ਵੀ ਕੋਲ ਹੀ ਆ, ਪਰ ਉਹਨਾਂ ਚੁੱਕਣਾ ਨਹੀਂ। ਗੁਲਜ਼ਾਰ ਸਿੰਘ ਕਹਿੰਦਾ, ਗੱਲ ਕਰਾ ਮੇਰੀ ਉਹਦੇ ਨਾਲ, ਬਹੁਤ ਜ਼ਰੂਰੀ ਹੈ। ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਜੇ ਵਿੱਕੀ। ਜਿਹੜੇ ਬੰਦੇ ਨੇ ਤੈਨੂੰ ਛੁਡਾਇਆ ਏ ਉਹ ਚੰਗਾ ਬੰਦਾ ਨਹੀਂ, ਫਸ ਜਾਓਗੇ ਤੁਸੀਂ। ਵਿੱਕੀ ਹੱਸਦਾ ਹੈ। ਮੈਂ ਤੁਹਾਡੀ ਗੱਲ ਮੰਨ ਗਿਆ ਅੰਕਲ ਜੀ, ਮੈਂ ਹੁਣੇ ਉਸ ਬੰਦੇ ਨੂੰ ਕਹਿਣਾ ਕਿ ਮੈਨੂੰ ਥਾਣੇ ਵਾਪਸ ਛੱਡ ਆ। ਜਸਵੰਤ ਅਤੇ ਸ਼ਮਸ਼ੇਰ ਵੱਲ ਵੇਖ ਕੇ ਉਹ ਕਹਿੰਦਾ ਹੈ, ਹਨਾ ਠੀਕ ਹੈ ਨਾ ਅੰਕਲ ਜੀ? ਉਹ ਹੱਸਦਾ ਹੈ। ਗੁਲਜ਼ਾਰ ਸਿੰਘ ਕਹਿੰਦਾ, ਵਿੱਕੀ ਪਲੀਜ਼ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ। ਵਿੱਕੀ ਕਹਿੰਦਾ, ਅੰਕਲ ਤੁਸੀਂ ਆਪਣੀ ਸਿਆਣਪ ਤੇ ਸਲਾਹਾਂ ਆਪਣੇ ਕੋਲ ਰੱਖੋ, ਸਾਨੂੰ ਸਭ ਪਤਾ ਕੌਣ ਸਾਡਾ ਚੰਗਾ ਸੋਚਦਾ ਤੇ ਕੌਣ ਮਾੜਾ, ਤੁਸੀਂ ਆਪਣਾ ਕੰਮ ਕਰੋ। ਵਿੱਕੀ ਫੋਨ ਕੱਟ ਦਿੰਦਾ ਹੈ ਤੇ ਗੁਲਜ਼ਾਰ ਸਿੰਘ ਹੈਲੋ ਹੈਲੋ ਕਰਦਾ ਹੀ ਰਹਿ ਜਾਂਦਾ ਹੈ। ਉਸ ਨੂੰ ਸਮਝ ਨਹੀਂ ਆ ਰਹੀ ਕਿ ਉਹ ਸ਼ਮਸ਼ੇਰ ਨੂੰ ਕਿਵੇਂ ਸਮਝਾਵੇ। ਵਿੱਕੀ ਸ਼ਮਸ਼ੇਰ ਸਿੰਘ ਤੇ ਜਸਵੰਤ ਸਿੰਘ ਨੂੰ ਦੱਸਦਾ ਹੈ ਕਿ ਹੁਣ ਗੁਲਜ਼ਾਰ ਸਿੰਘ ਉਹਨਾਂ ਦੀਆਂ ਮਿੰਨਤਾਂ ਕਰਨ ਵੀ ਲੱਗ ਗਿਆ। ਇੰਨੇ ਨੂੰ ਜਸਵੰਤ ਸਿੰਘ ਦੇ ਫੋਨ ਤੇ ਕਿਸੇ ਦਾ ਫੋਨ ਆਉਂਦਾ ਹੈ। ਜਸਵੰਤ ਸਿੰਘ ਕਹਿੰਦਾ, ਹਾਂਜੀ ਕਿਵੇਂ ਫੇਰ, ਕੀ ਕਹਿੰਦੀ ਹੈ ਸ਼ਹਿਰ ਦੀ ਹਵਾ? ਆਵਾਜ਼, ਹਵਾ ਤਾਂ ਕੰਧਾਂ ਕੋਠੇ ਟੱਪ ਟੱਪ ਆਪਣੇ ਵੱਲ ਤੁਰੀ ਆਉਂਦੀ ਏ। ਉੱਚੀ ਉੱਚੀ ਹੱਸਣ ਦੀ ਆਵਾਜ਼ ਆਉਂਦੀ ਹੈ। ਹੁਣ ਘੋੜੇ ਦੀ ਲਗਾਮ ਆਪਣੇ ਹੱਥ ਹੈ, ਜਿੱਧਰ ਕਹੋਗੇ ਮੋੜ ਦੇਵਾਂਗੇ। ਜਸਵੰਤ ਸਿੰਘ ਹੱਸਦਾ ਹੈ। ਖੁਸ਼ ਕੀਤਾ ਈ, ਮੈਨੂੰ ਪਤਾ ਸੀ ਤੂੰ ਇਹ ਕੰਮ ਕਰ ਲੈਣਾ, ਤਾਂ ਹੀ ਤਾਂ ਤੈਨੂੰ ਫੋਨ ਕੀਤਾ ਸੀ। ਆਵਾਜ਼ ਕਹਿੰਦੀ, ਸ਼ੁਕਰ ਕਰੋ ਤੁਸੀਂ ਐਨ ਮੌਕੇ ਤੇ ਮੈਨੂੰ ਫੋਨ ਕਰ ਲਿਆ, ਨਹੀਂ ਤਾਂ ਮੈਂ ਤਾਂ ਹਥਿਆਰ ਸੁੱਟ ਹੀ ਦਿੱਤੇ ਸੀ। ਜਸਵੰਤ ਸਿੰਘ ਕਹਿੰਦਾ, ਚੱਲ ਜੋ ਹੋ ਗਿਆ ਸੋ ਹੋ ਗਿਆ, ਹੁਣ ਬਹੁਤਾ ਨਾ ਸੋਚ, ਮੈਨੂੰ ਤਾਜ਼ਾ ਅਪਡੇਟ ਦਿੰਦੀ ਰਹਿ ਤਾਂ ਕਿ ਮੈਂ ਅੱਗੇ ਦੀ ਕਾਰਵਾਈ ਕਰ ਸਕਾਂ। ਆਵਾਜ਼, ਹਾਂਜੀ ਹਾਂਜੀ ਜ਼ਰੂਰ, ਇਹ ਵੀ ਕੋਈ ਕਹਿਣ ਵਾਲੀ ਗੱਲ ਹੈ। ਜਸਵੰਤ ਸਿੰਘ ਫੋਨ ਕੱਟ ਕੇ ਉੱਚੀ ਉੱਚੀ ਹੱਸਦਾ ਹੈ ਤੇ ਸ਼ਮਸ਼ੇਰ ਸਿੰਘ ਤੇ ਵਿੱਕੀ ਨੂੰ ਸਾਰੀ ਗੱਲ ਦੱਸਦਾ ਹੈ। ਜਸਵੰਤ ਸਿੰਘ ਵਿੱਕੀ ਤੇ ਸ਼ਮਸ਼ੇਰ ਸਿੰਘ ਕੋਲੋਂ ਉੱਠ ਕੇ ਪਾਸੇ ਜਾਂਦਾ ਹੈ ਤੇ ਕਿੰਨਾ ਹੀ ਚਿਰ ਫੋਨ ਤੇ ਗੱਲਾਂ ਕਰਦਾ ਰਹਿੰਦਾ ਹੈ। ਫਿਰ ਆ ਕੇ ਵਿੱਕੀ ਨੂੰ ਕਹਿੰਦਾ ਹੈ। ਜਸਵੰਤ ਸਿੰਘ ਕਹਿੰਦਾ, ਲੈ ਵੀ ਕਾਕਾ, ਸਾਹਿਬ ਬਹਾਦਰ ਨੇ ਅਗਲਾ ਪੱਤਾ ਸੁੱਟਣ ਦਾ ਹੁਕਮ ਦੇ ਦਿੱਤਾ ਹੈ, ਹੁਣ ਤਾਂ ਵੱਡਾ ਹੀ ਧਮਾਕਾ ਹੋਊਗਾ। ਵਿੱਕੀ ਕਹਿੰਦਾ, ਅੱਛਾ, ਸਾਨੂੰ ਵੀ ਮਿਲਾ ਦੋ ਸਾਹਿਬ ਬਹਾਦਰ ਨਾਲ ਕਦੇ।
ਜਸਵੰਤ ਸਿੰਘ ਕਹਿੰਦਾ, ਬਸ ਇਸ ਧਮਾਕੇ ਤੋਂ ਬਾਅਦ ਆਪਾਂ ਪਾਰਟੀ ਕਰਾਂਗੇ, ਨਾਲੇ ਤੁਸੀਂ ਸਾਹਿਬ ਬਹਾਦਰ ਨੂੰ ਮਿਲ ਲਿਓ, ਨਾਲੇ ਆਪਾਂ ਅਗਲੀ ਪਲੈਨਿੰਗ ਕਰ ਲਵਾਂਗੇ। ਸ਼ਮਸ਼ੇਰ ਸਿੰਘ ਕਹਿੰਦਾ, ਯਾਰ ਮੈਨੂੰ ਨਾ ਐਵੇਂ ਲੱਗਦਾ ਵੀ ਜਿਵੇਂ ਮੈਂ ਤੇਰੇ ਸਾਹਿਬ ਬਹਾਦਰ ਨੂੰ ਜਾਣਦਾ ਹੋਵਾਂ। ਉਹ ਕੁਝ ਸੋਚਦਾ ਹੋਇਆ ਕਹਿੰਦਾ ਹੈ। ਜਸਵੰਤ ਸਿੰਘ ਕਹਿੰਦਾ, ਹੋ ਵੀ ਸਕਦਾ ਤੇ ਨਹੀਂ ਵੀ। ਉਹਨਾਂ ਨੂੰ ਪੈਗ ਫੜਾਉਂਦਾ ਹੈ। ਸ਼ਮਸ਼ੇਰ ਸਿਆਂ, ਬਹੁਤ ਲੋਡ ਨਾ ਪਾ ਦਿਮਾਗ ਤੇ, ਪਤਾ ਲੱਗ ਹੀ ਜਾਣਾ ਏ ਤੈਨੂੰ। ਆਹ ਫੜ ਤੂੰ ਦਾਰੂ ਖਿੱਚ। ਤਿੰਨੇ ਜਣੇ ਫਿਰ ਪੀਣ ਲੱਗ ਜਾਂਦੇ ਹਨ। ਸਿਫਤ ਬੈੱਡ ਤੇ ਬੈਠੀ ਬਾਰ-ਬਾਰ ਆਪਣੇ ਫੋਨ ਵੱਲ ਵੇਖ ਰਹੀ ਹੈ। ਉਸ ਨੂੰ ਅਜੇ ਵੀ ਇੰਤਜ਼ਾਰ ਹੈ ਕਿ ਸ਼ਾਇਦ ਸੰਗਰਾਮ ਉਸ ਨੂੰ ਫੋਨ ਕਰੇਗਾ, ਕਿਉਂਕਿ ਅੱਗੇ ਵੀ ਜਦੋਂ ਉਹਨਾਂ ਦੀ ਲੜਾਈ ਹੁੰਦੀ ਸੀ ਤਾਂ ਗੁੱਸਾ ਠੰਡਾ ਹੋਣ ਤੋਂ ਬਾਅਦ ਸੰਗਰਾਮ ਉਸ ਨੂੰ ਆਪਣੇ ਆਪ ਫੋਨ ਕਰ ਲੈਂਦਾ ਸੀ। ਇੰਨੇ ਨੂੰ ਸੱਚੀ ਉਸਦੇ ਫੋਨ ਦੀ ਰਿੰਗ ਵੱਜਦੀ ਹੈ ਤੇ ਸਕਰੀਨ ਤੇ ਸੰਗਰਾਮ ਦਾ ਨੰਬਰ ਵੇਖ ਕੇ ਸਿਫਤ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਉਹ ਕਾਹਲੀ ਨਾਲ ਫੋਨ ਚੁੱਕਦੀ ਹੈ। ਸਿਫਤ ਕਹਿੰਦੀ, ਹੈਲੋ ਸੰਗਰਾਮ। ਸੰਗਰਾਮ ਕਹਿੰਦਾ, ਸਿਫਤ, ਜੇ ਤੂੰ ਕਦੇ ਸੱਚੇ ਮਨੋਂ ਮੈਨੂੰ ਆਪਣਾ ਕੁਝ ਮੰਨਿਆ ਤਾਂ ਅੱਜ ਮੈਂ ਜੋ ਵੀ ਪੁੱਛਾਂਗਾ ਉਸਦਾ ਸਹੀ ਸਹੀ ਜਵਾਬ ਮੈਨੂੰ ਦੇ ਦੇ। ਉਸ ਤੋਂ ਬਾਅਦ ਤੂੰ ਆਪਣੇ ਰਾਹ ਤੇ ਮੈਂ ਆਪਣੇ ਰਾਹ। ਸਿਫਤ ਕਹਿੰਦੀ, ਸੰਗਰਾਮ, ਇਹ ਤੂੰ ਕੀ ਕਹਿ ਰਿਹਾ ਹੈ? ਕਿਹੜੇ ਜਵਾਬ? ਉਹ ਹੈਰਾਨੀ ਨਾਲ ਪੁੱਛਦੀ ਹੈ। ਸੰਗਰਾਮ ਕਹਿੰਦਾ, ਸਿਫਤ, ਤੇਰਾ ਅਫੇਅਰ ਕਿਸ ਨਾਲ ਚੱਲਦਾ ਏ? ਤੇਰਾ ਉਹ ਪਹਿਲੀ ਨਜ਼ਰ ਵਾਲਾ ਪਿਆਰ ਕੌਣ ਹੈ ਜੋ ਤੂੰ ਕਹਿੰਦੀ ਸੀ ਕਿ ਬਾਹਰ ਚਲਾ ਗਿਆ ਏ? ਕਿਹੜੇ ਦੇਸ਼ ਗਿਆ ਏ? ਸਿਫਤ ਕਹਿੰਦੀ, ਸੰਗਰਾਮ, ਆਪਾਂ ਇੱਕ ਦੂਜੇ ਨਾਲ ਵਾਅਦਾ ਕੀਤਾ ਸੀ ਕਿ ਨਾ ਕਦੇ ਤੂੰ ਮੈਨੂੰ ਉਸਦਾ ਨਾਮ ਪੁੱਛੇਂਗਾ ਤੇ ਨਾ ਕਦੇ ਮੈਂ ਤੈਨੂੰ ਤੇਰੇ ਸੁਪਨਿਆਂ ਦੀ ਰਾਜਕੁਮਾਰੀ ਬਾਰੇ ਕੁਝ ਪੁੱਛਾਂਗੀ। ਫੇਰ ਅੱਜ ਇਹ ਸਵਾਲ ਕਿਉਂ? ਸੰਗਰਾਮ ਕਹਿੰਦਾ, ਕਿਉਂਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਉਹ ਕੌਣ ਹੈ। ਇੰਨਾ ਕਹਿ ਕੇ ਉਹ ਰੁਕ ਜਾਂਦਾ ਹੈ। ਅੱਗੋਂ ਵੀ ਕੋਈ ਆਵਾਜ਼ ਨਹੀਂ ਆਉਂਦੀ, ਕਿਉਂਕਿ ਸਿਫਤ ਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤੇ ਉਸਦੇ ਮੂੰਹ ਵਿੱਚੋਂ ਆਵਾਜ਼ ਨਹੀਂ ਨਿਕਲਦੀ। ਸੰਗਰਾਮ ਕਹਿੰਦਾ, ਉਹ ਇੱਕਦਮ ਉੱਚੀ ਆਵਾਜ਼ ਵਿੱਚ ਕਹਿੰਦਾ ਹੈ, ਜੇ ਤੂੰ ਉਸ ਵਿੱਕੀ ਨੂੰ ਹੀ ਪਿਆਰ ਕਰਦੀ ਸੀ ਤਾਂ ਇੰਨੇ ਨਾਟਕ ਕਰਨ ਦੀ ਕੀ ਲੋੜ ਸੀ? ਆਪਦੇ ਪਿਓ ਨੂੰ ਦੱਸ ਦਿੰਦੀ, ਉਹਨੇ ਝੱਟ ਤੇਰਾ ਵਿਆਹ ਉਹਦੇ ਨਾਲ ਕਰ ਦੇਣਾ ਸੀ। ਮੇਰਾ ਤੇ ਮੇਰੇ ਪਰਿਵਾਰ ਦਾ ਜਲੂਸ ਕਿਉਂ ਕਢਵਾਇਆ? ਸਿਫਤ ਰੋਂਦੀ ਹੋਈ ਕਹਿੰਦੀ, ਸੰਗਰਾਮ, ਤੈਨੂੰ ਪਤਾ ਵੀ ਹੈ ਤੂੰ ਕੀ ਕਹਿ ਰਿਹਾ ਹੈ? ਮੈਂ ਤਾਂ। ਸੰਗਰਾਮ ਕਹਿੰਦਾ, ਹਾਂ ਮੈਨੂੰ ਪਤਾ ਏ, ਮੈਨੂੰ ਤੇਰੀ ਸਾਰੀ ਸੱਚਾਈ ਪਤਾ ਲੱਗ ਗਈ ਹੈ। ਉਸ ਦਿਨ ਵੀ ਤੂੰ ਮੇਰੀ ਭਾਬੀ ਦੇ ਖਿਲਾਫ ਮੈਨੂੰ ਭੜਕਾਇਆ, ਜਦੋਂ ਕਿ ਸੱਚ ਤਾਂ ਇਹ ਸੀ ਕਿ ਤੂੰ ਹੀ ਉਸ ਦਿਨ ਮੇਰਾ ਫੋਨ ਚੋਰੀ ਕਰਕੇ ਵਿੱਕੀ ਨੂੰ ਮਿਲਣ ਗਈ ਸੀ ਤੇ ਤੁਸੀਂ ਦੋਵਾਂ ਨੇ ਮਿਲ ਕੇ ਮੇਰੀਆਂ ਪਰਸਨਲ ਫੋਟੋਆਂ ਨੂੰ ਐਡਿਟ ਕਰਕੇ ਮੇਰੀ ਮਾਂ ਵਰਗੀ ਭਾਬੀ ਨੂੰ ਬਲੈਕਮੇਲ ਕੀਤਾ ਸੀ।
ਸਿਫਤ ਕਹਿੰਦੀ, ਸੰਗਰਾਮ ਮੈਂ? ਸੰਗਰਾਮ ਕਹਿੰਦਾ, ਆਹੋ ਤੂੰ, ਕਿਉਂਕਿ ਸਿਰਫ ਤੈਨੂੰ ਹੀ ਮੇਰੇ ਫੋਨ ਦਾ ਪਾਸਵਰਡ ਪਤਾ ਸੀ ਤੇ ਸਿਰਫ ਤੈਨੂੰ ਹੀ ਪਤਾ ਸੀ ਕਿ ਮੇਰੇ ਫੋਨ ਵਿੱਚ ਉਸ ਕੁੜੀ ਦੀਆਂ ਫੋਟੋਆਂ ਨੇ। ਤੂੰ ਹੀ ਵਿੱਕੀ ਨਾਲ ਮਿਲ ਕੇ ਸਾਰਾ ਕੁਝ ਕਰਵਾਇਆ ਏ। ਸਿਫਤ ਕਹਿੰਦੀ, ਨਹੀਂ ਸੰਗਰਾਮ, ਇਹ ਸਭ ਝੂਠ ਹੈ। ਏਕਮ ਭਾਬੀ। ਸੰਗਰਾਮ ਸਿਫਤ ਨੂੰ ਵਿੱਚੋਂ ਹੀ ਟੋਕ ਦਿੰਦਾ ਹੈ। ਸੰਗਰਾਮ ਕਹਿੰਦਾ, ਬਸ ਕੋਈ ਲੋੜ ਨਹੀਂ ਮੇਰੀ ਭਾਬੀ ਨੂੰ ਭਾਬੀ ਕਹਿਣ ਦੀ, ਕੁਝ ਨਹੀਂ ਲੱਗਦੀ ਉਹ ਤੇਰੀ। ਉਹ ਹੱਥ ਜੋੜਦਾ ਹੋਇਆ ਕਹਿੰਦਾ ਹੈ, ਮਾਫ਼ ਕਰ ਦੇ ਸਾਨੂੰ, ਪਤਾ ਨਹੀਂ ਕਿਹੜੀ ਗੱਲ ਦਾ ਬਦਲਾ ਲਿਆ ਤੂੰ ਜੋ ਸਾਡੇ ਨਾਲ ਇੰਨੀ ਮਾੜੀ ਕੀਤੀ ਏ। ਇੰਨਾ ਕਹਿ ਕੇ ਸੰਗਰਾਮ ਫੋਨ ਕੱਟ ਦਿੰਦਾ ਹੈ ਤੇ ਸਿਫਤ ਨੂੰ ਕੁਝ ਨਾ ਸਮਝ ਨਹੀਂ ਲੱਗਦੀ ਕਿ ਸੰਗਰਾਮ ਕੀ ਕਹਿ ਰਿਹਾ ਹੈ। ਉਹ ਬਸ ਲਗਾਤਾਰ ਰੋਂਦੀ ਹੀ ਰਹਿੰਦੀ ਹੈ। ਇੱਥੇ ਤੱਕ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ। ਅੱਗੇ ਕਹਾਣੀ ਲਿਖਣ ਵਾਲੀ ਰਹਿੰਦੀ ਹੈ ਜੀ, ਜਦੋਂ ਹੀ ਕਹਾਣੀ ਲਿਖੀ ਗਈ ਆਪਾਂ ਤੁਹਾਡੇ ਰੂਬਰੂ ਜ਼ਰੂਰ ਕਰਾਂਗੇ। ਤਦ ਤੱਕ ਲਈ ਰੱਬ ਰਾਖਾ। Thank you ਜੀ।